ਨੇਲ ਪੇਂਟਾਂ ਹੈਗੀਆਂ ਸਿਰਫ 100 ਦੀਆਂ ਚਾਰ।
ਹਾਂ।
ਏਅਰਿੰਗਸ ਹੈਗੇ ਸਿਰਫ 100 ਦੇ ਤਿੰਨ, ਲਿਪਸਟਿਕਾਂ ਹੈਗੀਆਂ 100 ਦੀਆਂ ਚਾਰ। ਘੱਟੋ ਘੱਟ ਰੇਟ ਸਿਰਫ ਰੱਖੜੀਆਂ ਤੱਕ ਦੀ ਆਫਰ ਹੈ।
ਰੱਖੜੀ 5 ਰੁਪਏ, 10 ਰੁਪਏ ਵਾਲੀ ਹੈਗੀ ਹੈ।
5 ਰੁਪਏ, 10 ਰੁਪਏ।
ਜਿਹੜੀ ਮਰਜ਼ੀ ਲਓ।
ਕੋਈ ਮਰਜ਼ੀ ਲਓ, ਸਿਰਫ ਸੇਲ ਧਮਾਕਾ, ਚੱਕ ਲਓ, ਚੱਕ ਲਓ।
ਫੱਟੇ ਚੱਕ ਤੇ।
ਚੱਕ ਤੇ ਜੀ, ਚੱਕ ਤੇ, ਆ ਜਾਓ, ਆ ਜਾਓ।
ਆ ਜਾਓ, ਆ ਜਾਓ। ਕਿੱਥੇ ਆਉਣਾ?
ਆਲੂ ਬੁਲੀਆ ਲੈਸ, ਦੋ ਖੰਭੇ ਵਾਲੀ ਗਲੀ ਦੇ ਭਲਵਾਨ ਬਿਸਕੁਟ ਸਿਲਵਰ ਨਾਲ ਬਿਲਕੁਲ।
ਨਾਲ ਜਮਾਂ। ਲਓ ਜੀ।
ਹਾਂਜੀ।
ਭੰਬੀਰੀ ਦੀ ਬੇਨਤੀ ਹੈ ਭਾਈ, ਫਟਾਫਟ ਆ ਜਾਓ। ਕਹਿੰਦੀ ਮੇਲਾ ਲੱਗ ਗਿਆ ਆ, ਤੁਹਾਨੂੰ ਮੇਲਾ ਦਿਖਾ ਦਈਏ ਇੱਕ ਵਾਰੀ। ਆ ਦੇਖ ਲਓ। ਲਓ ਜੀ, ਲੁੱਟ ਪਾ ਦਿੱਤੀ ਹੈ। 100 ਰੁਪਏ, 100 ਰੁਪਏ, 100 ਰੁਪਏ ਸੇਲ ਮੇਲਾ। ਆ ਦੇਖੋ ਜੀ, ਚੱਕ ਲਓ।
ਚੱਕ ਲਓ ਜੀ, ਚੱਕ ਲਓ, ਆ ਜਾਓ ਜੀ, ਆ ਜਾਓ, ਫੇਰ ਨਾ ਕਹੀਓ ਵੀ ਅਸੀਂ ਰਹਿ ਗਏ।
ਚੱਕ ਲਓ। ਅਸੀਂ ਰਹਿ ਗਏ ਤੇ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ।
ਹਾਂਜੀ, ਜਿਹੜਾ ਰਹਿ ਗਿਆ ਰਹਿ ਗਿਆ। ਹਾਂਜੀ।
ਕਾਸਮੈਟਿਕ ਦੀ ਕੋਈ ਵੀ ਆਈਟਮ ਲੈਣੀ ਹੈ, ਕਿਸੇ ਦਾ ਪ੍ਰਿੰਟ ਰੇਟ ਨਹੀਂ ਲੈਣਾ ਆਪਾਂ। ਸਮਾਨ ਸਾਰਾ ਹੋਊਗਾ ਓਰੀਜਨਲ, ਕਿਸੇ ਆਈਟਮ ਦਾ ਕੋਈ ਪ੍ਰਿੰਟ ਨਹੀਂ ਲੈਣਾ, ਹਰੇਕ ਆਈਟਮ ਤੇ ਡਿਸਕਾਊਂਟ ਦੇਣਾ।
ਨਹੀਂ ਦੇਵਾਂਗਾ ਡਿਸਕਾਊਂਟ ਜਿੰਨਾ ਹੋਇਆ ਵੱਧ ਤੋਂ ਵੱਧ।
ਹਾਂਜੀ, ਆਹ ਹੁਣ ਤੁਹਾਨੂੰ ਸੈੱਟ ਦਿਖਾਇਆ ਸੀ ਬੇਨਤੀ, 100 ਰੁਪਏ ਸੇਲ ਹੋ ਚੁੱਕਿਆ।
ਠੀਕ ਹੈ,
ਇਹਦੇ ਨਾਲ ਦੇ ਲਿਮਟਿਡ ਪੀਸ ਹੈ, ਘੱਟੋ ਘੱਟ ਫਿਰ ਉਹ ਕਸਟਮਰ ਕਹਿੰਦਾ ਵੀ ਸਾਨੂੰ ਦਿਓ, ਉਹ ਸੇਲ ਹੋ ਜਾਂਦਾ ਜਲਦੀ। ਸਟਾਕ ਆਉਂਦਾ ਹੈਗਾ ਲਿਮਟਿਡ, ਫਰੈਸ਼ ਸਟਾਕ ਆਉਂਦਾ ਆਪਣੇ ਕੋਲੇ, ਕੋਈ ਪੁਰਾਣਾ ਨਹੀਂ ਹੈਗਾ, ਨਵਾਂ ਫਰੈਸ਼ ਜਿੰਨਾ ਕੁ ਆਉਂਦਾ ਓਨਾ ਕੁ ਸੇਲ ਹੋ ਜਾਂਦਾ।
ਠੀਕ ਠੀਕ। ਲਓ ਜੀ, ਲੁੱਟ ਪੈ ਰਹੀ ਹੈ ਹੁਣ, ਫਟਾਫਟ ਆ ਜਾਓ। ਤੇ ਬਾਈ ਕੋਲੇ ਹੁਣ ਨਵੀਆਂ ਆਈਟਮਾਂ ਆਈਆਂ ਨੇ। ਕੀ ਕੀ ਨਵੀਆਂ ਆਈਟਮਾਂ ਆਈਆਂ ਨੇ ਬਾਈ? ਇੱਧਰੋਂ ਸ਼ੁਰੂ ਕਰਦੇ ਆਪਾਂ, ਇੱਧਰ ਆ ਜਾਓ।
ਨਵਾਂ ਜੀ ਆਪਣੇ ਕੋਲੇ ਆ ਗਿਆ ਜੀ ਏਡੀ ਦਾ ਮਾਲ, ਜਿਹੜਾ 100 ਰੁਪਏ ਦਾ ਇੱਕ ਵਿਕਦਾ, 100 ਦੇ ਚਾਰ ਕਰਤੇ ਜੀ ਟੌਪਸ,
ਏਡੀ ਦਾ ਕਿਹੜਾ ਮਾਲ ਹੈ? ਆਹ 100 ਰੁਪਏ ਦੇ ਚਾਰ ਜੋੜੇ, ਯਾਨੀ ਕਿ 25 ਰੁਪਏ ਦਾ ਇੱਕ ਜੋੜਾ ਹੈ।
25 ਰੁਪਏ ਦਾ ਇੱਕ ਜੀ, 100 ਦੇ ਚਾਰ ਜੀ।
100 ਦੇ ਚਾਰ। ਦੇਖੋ ਜੀ, ਮੇਲਾ ਹੀ ਲੱਗਿਆ ਹੋਇਆ ਬਾਹਰ। ਤੇ ਆਹ ਦੇਖ ਲਓ, 100 ਦੇ ਚਾਰ।
ਆਹ ਚੂੜੀ ਲੈ ਲਓ ਕੋਈ ਵੀ 100 ਰੁਪਏ, 100 ਰੁਪਏ ਜੀ, 100 ਰੁਪਏ, 100 ਰੁਪਏ ਸੈੱਟ ਚੂੜੀਆਂ 'ਚ ਕੋਈ ਮਰਜ਼ੀ
ਇਹ ਕੀ ਰੇਟ? 100 ਰੁਪਏ ਦਾ ਸੈੱਟ ਚੂੜੀਆਂ ਦਾ। ਆਹ ਦੇਖੋ ਜੀ, ਆਹ ਡੱਬੀ ਹੈ ਕਿੰਨੀ ਪਿਆਰੀ, ਨਾਲ ਚੂੜੀਆਂ ਦੇ 100 ਰੁਪਏ ਦਾ ਸੈੱਟ ਹੈ।
100 ਰੁਪਏ।
ਤੇ ਆਹ ਦੇਖੋ ਇੱਧਰ ਮੇਲਾ ਕਿਵੇਂ ਲੱਗਿਆ ਹੋਇਆ ਬਾਈ ਕੋਲੇ।
ਆਜੋ ਹੋਰ ਦਿਖਾਉਣੇ ਗਾਂ
ਹੋਰ ਦਿਖਾਓ ਜੀ। ਤੇ ਆਹ ਨੇਲ ਪੇਂਟ ਹੈ ਜਿਹੜੀ, ਇਹ ਕੀ ਰੇਟ ਹੈ?
100 ਦੀਆਂ ਚਾਰ ਜੀ, 100 ਦੀਆਂ ਜਮਾਂ ਲੁੱਟੀ, 100 ਦੀਆਂ ਚਾਰ ਜੀ।
ਇਹ ਵੀ 100 ਦੀਆਂ ਚਾਰ, ਲੁੱਟ ਹੀ ਪਾਤੀ ਯਾਨੀ ਕਿ। ਹੋਰ ਕੀ ਕੀ ਆਈਟਮਾਂ ਨੇ ਬਾਈ?
ਆਪਣੇ ਕੋਲੇ ਏਡੀ ਦੇ ਬਾਲੇ ਜਿਹੜੇ ਬਾਜ਼ਾਰ 100 ਦੀ ਇੱਕ ਵਿਕਦੇ, 100 ਦੀਆਂ ਦੋ ਕਰਤੀਆਂ ਜੀ, ਦੋ ਨਾ ਪਿਓ।
100 ਦੀਆਂ ਦੋ, ਨਾ ਮਾਂ ਲੜੇ ਨਾ ਪਿਓ।
ਝੁਮਕੇ ਆ ਗਏ ਜੀ, ਟਿੱਕਾ ਕਾਂਟਾ ਆ ਗਿਆ ਵੀਰੇ, ਦੇਣਾ ਕਿੰਨੇ ਚ ਹੈ? ਸਿਰਫ 100 ਰੁਪਏ ਦਾ।
ਅੱਛਾ, ਕਿੰਨੀਆਂ ਆਈਟਮਾਂ ਹੁੰਦੀਆਂ ਇਹ 'ਚ?
ਇਹ 'ਚ ਤਿੰਨ ਜੀ, ਨਾਲ ਟਿੱਕਾ ਆ ਗਿਆ ਵੀਰੇ, ਏਅਰਿੰਗ ਆ ਗਏ ਝੂਲੇ ਵਾਲੇ।
ਅੱਛਾ, ਨਾਲ ਟਿੱਕਾ ਆ ਗਿਆ ਤੇ ਏਅਰ ਰਿੰਗ, ਤਿੰਨ ਆਈਟਮਾਂ ਨੇ।
ਹਾਂ, ਤਿੰਨ ਆਈਟਮਾਂ ਦੇਣੀਆਂ ਕਿੰਨੇ ਚ ਹੈ? ਸਿਰਫ 100 ਰੁਪਏ ਚ।
ਲਓ ਜੀ,
ਕੋਈ ਮਰਜ਼ੀ ਕਲਰ ਲੈ ਲਿਓ, ਕੋਈ ਮਰਜ਼ੀ ਡਿਜ਼ਾਈਨ ਲੈ ਲਿਓ, ਸਿਰਫ 100 ਰੁਪਏ।
100 ਰੁਪਏ ਦਾ ਇੱਕ ਟਿੱਕਾ, ਦੋ ਕਾਂਟੇ।
ਦੋ ਕਾਂਟੇ 100 ਰੁਪਏ।
ਲਓ ਜੀ, ਆਹ ਸਿਸਟਮ ਹੈ ਸਾਰਾ, ਆਹ ਦੇਖ ਲਓ, ਆਹ ਪਿਆ ਸਾਰਾ ਸਮਾਨ। ਡਿਜ਼ਾਈਨ ਤੇ ਰੰਗ ਵਾਧੂ ਆ ਚੁੱਕੇ ਨੇ,
ਵਾਧੂ ਵਾਧੂ ਕੁਆਂਟੀਟੀ ਕਿੰਨੀ ਮਰਜ਼ੀ।
ਕੁਆਂਟੀਟੀ ਜਿੰਨੀ ਮਰਜ਼ੀ।
ਹਾਂਜੀ, ਆਹ ਏਡੀ ਦਾ ਮਾਲ ਕਿੰਨਾ ਮਰਜ਼ੀ ਲੈ ਲਓ, 100 ਦੇ ਦੋ।
ਹੋਰ ਆਪਣੇ ਕੋਲੇ ਕੀ ਕੀ ਆਈਟਮ ਹੈ?
ਹੋਰ ਗਲੇ ਸੈੱਟ ਆ ਗਏ 100 ਰੁਪਏ, ਨਾਲ ਗਲੇ ਵਾਲਾ ਸੈੱਟ ਆ ਗਿਆ, ਏਅਰਿੰਗ ਟਿੱਕਾ ਕਾਂਟਾ ਆ ਗਿਆ ਜੀ, ਕੋਈ ਮਰਜ਼ੀ ਲੈ ਲਓ 100 ਰੁਪਏ।
100 ਰੁਪਏ, ਇਹ ਵੀ ਲੁੱਟੀ ਪਾਤੀ। ਠੀਕ ਹੈ। ਤੇ ਹੋਰ ਗਾਹਾਂ ਕੀ ਹੈ?
100 ਰੁਪਏ, ਸਿਰਫ 100 ਰੁਪਏ।
ਆਹ ਜਿਹੜੇ ਕੜੇ ਜੇ ਪਏ ਨੇ, ਆਹ ਕੀ ਹੈ?
ਇਹ 100 ਦੇ ਦੋ ਜੀ, ਪੰਡੋਰਾ 100 ਦੇ ਦੋ, ਪੰਡੋਰਾ ਬ੍ਰੈਸਲੇਟ, ਗਰਲ ਜੀ ਬ੍ਰੈਸਲੇਟ 100 ਦੇ ਦੋ।
ਕੀ ਹੈ? ਬ੍ਰੈਸਲੇਟ ਪੰਡੋਰਾ 100 ਦੇ ਦੋ। ਠੀਕ ਹੈ।
ਤੇ ਬਾਕੀ ਆਹ ਜਿਹੜੀ ਮਲਟੀ ਕਲਰ ਦੀ ਲੈਸ ਹੈ ਬਾਈ?
ਲੈਸ, ਮਲਟੀ ਕਲਰ ਲੈਸਾਂ 10 ਰੁਪਏ ਮੀਟਰ ਹੈ ਜੀ।
10 ਰੁਪਏ ਮੀਟਰ।
10 ਰੁਪਏ ਮੀਟਰ ਮਲਟੀ ਕਲਰ ਕੋ ਹੋਣੀ
ਫੱਟੇ ਚੱਕ ਤੇ। ਤੇ ਜਿਹੜਾ ਆਹ ਚੂੜੀਆਂ ਪਈਆਂ ਨੇ ਗੋਲਡ ਪਿੱਛੇ?
100 ਰੁਪਏ ਜੀ, 100 ਰੁਪਏ।
100 ਰੁਪਏ ਸੈੱਟ ਉਹ ਵੀ।
ਗੋਲਡ, ਗੋਲਡ 100 ਰੁਪਏ ਜੀ, 100 ਰੁਪਏ।
ਤੇ ਵਿਆਹ ਸ਼ਾਦੀਆਂ ਵਾਲਾ ਜਿਹੜਾ ਚੂੜਾ ਹੁੰਦਾ ਉਹ ਵੀ?
ਚੂੜਾ 100 ਰੁਪਏ ਜੀ।
ਤੇ ਆ ਜਿਹੜੇ ਸ਼ੈਂਪੂ ਸ਼ੈਂਪੂ ਜੀ ਪਏ ਨੇ ਬੁੜੀਆਂ ਵਾਲੇ ਆ ਵੀ 100 ਰੁਪਏ?
100 ਰੁਪਏ ਜੀ, 100 ਰੁਪਏ। 100 ਰੁਪਏ ਜੀ, 100 ਰੁਪਏ।
ਸਾਰਾ ਸਮਾਨ ਹੀ 100 ਰੁਪਏ?
100 ਰੁਪਏ, ਕੋਈ ਮਰਜ਼ੀ।
ਲਓ ਜੀ, 100 ਰੁਪਏ ਸੇਲ ਹੀ ਲਾਤੀ, 100 ਰੁਪਏ।
100 ਰੁਪਏ, 100।
ਆਹ ਸੈੱਟ ਵੀ 100 ਰੁਪਏ?
100 ਰੁਪਏ ਜੀ, 100 ਰੁਪਏ।
ਅੱਛਾ, ਇਹ ਵੀ 100 ਰੁਪਏ।
ਵੱਡੇ ਵੱਡੇ ਸੈੱਟ 100।
ਰਾਣੀ ਹਾਰ ਇਹ ਵੀ 100 ਰੁਪਏ।
ਹਾਂਜੀ, ਇੱਕ ਹੋਰ ਬੇਨਤੀ ਹੈ, ਜਿਹੜੀ ਵੀਡੀਓ ਚੀਜ਼ ਦਿਖਾਉਣੇ ਆ ਵੀਰੇ, ਸਟਾਕ ਲਿਮਟਿਡ ਹੈ, ਛੇਤੀ ਸੇਲ ਹੋ ਜਾਂਦਾ, ਕਸਟਮਰ ਸਕਰੀਨਸ਼ਾਟ ਲੈ ਕੇ ਆਉਂਦਾ, ਉਦੋਂ ਤੱਕ ਖਤਮ ਹੋ ਜਾਂਦਾ। ਰਿਕੁਐਸਟ ਹੈ ਵੀ ਛੇਤੀ ਵਿਜ਼ਿਟ ਕਰ ਲਿਆ ਕਰੋ।
ਪਹਿਲਾਂ ਆਓ ਤੇ ਪਹਿਲਾਂ ਲੈ ਕੇ ਜਾਓ।
ਹਾਂਜੀ, ਫਿਰ ਬਾਅਦ ਚੋਂ।
ਉਹ ਬਾਈ, ਉਹ ਕਰੀਮਾਂ ਕਰਾਮਾਂ ਜੀਆਂ ਜਿਹੜੀਆਂ ਬੁੜੀਆਂ ਵਾਲੇ ਸ਼ੈਂਪੂ ਸ਼ੈਂਪੂ ਜੀ, ਪਾਊਡਰ ਪੂਡਰ, ਫੇਸ ਵਾਸ਼।
100 ਰੁਪਏ, 100 ਰੁਪਏ ਕੋਈ। ਸਭ ਕੁਝ 100-100 ਰੁਪਏ ਕਰਤਾ ਵੀਰੇ, ਜਮਾ 100-100 ਰੁਪਏ, ਕੋਈ ਮਰਜ਼ੀ ਲੈ।
ਸਾਰਾ ਕੁਝ ਹੀ ਲੁੱਟ ਪਾਤੀ। ਲਓ ਜੀ, ਆਹ ਦੇਖੋ ਬਾਈ, ਜਮਾ ਮੇਲਾ ਲੱਗਿਆ ਪਿਆ ਇੱਥੇ ਆਹਲੂਵਾਲੀਆ ਲੈਸ ਹਾਊਸ ਤੇ। ਸੇਲ ਲਾ ਦਿੱਤੀ ਆ, ਰੇਟ ਘਟਾ ਦਿੱਤੇ ਨੇ। ਰੱਖੜੀ ਸੇਲ ਮੇਲਾ ਲੱਗ ਚੁੱਕਿਆ ਜੀ, ਫਟਾਫਟ ਆ ਜਾਓ। ਬੱਸ ਸਟੈਂਡ ਤੋਂ ਜਦੋਂ ਆਪਾਂ ਜਾਈਏ ਸਿਨੇਮਾ ਰੋਡ ਨੂੰ, ਤਾਂ ਦੋ ਖੰਭਿਆਂ ਵਾਲੀ ਗਲੀ ਦੇ ਬਿਲਕੁਲ ਨਾਲ ਹੈ ਜੀ ਆਹਲੂਵਾਲੀਆ ਲੈਸ ਹਾਊਸ। ਆ ਆ ਗਿਆ ਜੀ ਮਾਨਸਾ ਦਾ ਬੱਸ ਅੱਡਾ ਤੇ ਬੱਸ ਅੱਡੇ ਦੇ ਬਾਹਰ ਆ ਆ ਗਿਆ ਜੀ ਠੀਕਰੀ ਵਾਲਾ ਚੌਂਕ। ਹੁਣ ਆਪਾਂ ਚੱਲਾਂਗੇ ਸਿਨੇਮਾ ਰੋਡ ਵੱਲ ਨੂੰ। ਆ ਇੱਕ ਸੜਕ 92 ਟ੍ਰੈਫਿਕ ਰੋਡ ਵੱਲ ਨੂੰ ਜਾਂਦੀ ਹੈ, ਆ ਦੂਜੀ ਸੜਕ ਜਾਂਦੀ ਹੈ ਫਾਟਕਾਂ ਵੱਲ ਨੂੰ। ਇੱਥੋਂ ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆ ਖੱਬੇ ਪਾਸੇ ਆ ਗਈ ਜੀ ਦੋ ਖੰਭਿਆਂ ਵਾਲੀ ਗਲੀ। ਦੋ ਖੰਭਿਆਂ ਵਾਲੀ ਗਲੀ ਦੇ ਬਿਲਕੁਲ ਨਾਲ ਆ ਆ ਗਿਆ ਜੀ ਆਹਲੂਵਾਲੀਆ ਲੈਸ ਹਾਊਸ।